ਸਿਰੇ ਦਾ ਕੱਟ ਉਸ ਦੀ ਜਮਾਨ ਸੱਟ ਖਤਰਨਾਕ ਸੱਟਾ ਲੱਗਾ ਬਾਵਾ ਪ੍ਰੋਪਰ ਸੱਟਾ ਮਾਰੀ ਜਨੇ ਸਦੀਪ ਦਾ ਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਜਿਨ੍ਹਾਂ ਦੇ 1,55 ਨੂੰ ਸੋਸ਼ਲ ਮੀਡੀਆ ਤੇ ਜ਼ਿੰਮੇਦਾਰੀਆਂ ਚੱਕ ਰਹੇ ਨੇ ਅਸੀਂ ਘਰਾਤਾ ਫੜੇ ਘਰਾਤਾ ਜਾਗੂ ਆਈਏ ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨ ਦੀ ਅਸੀਂ ਲਿਖੇ ਅਪਲੀਕੇਸ਼ਨ ਜੀਤੀ ਸਾਹ ਨੂੰ ਦੇ ਕੇ ਆਏ ਆ ਕਿ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਸਰ ਮੀਟਿੰਗ ਹੋਈ ਐ ਸੀਪੀ ਸਾਹਿਬ ਨਾਲ ਸੋ ਕੀ ਗੱਲਬਾਤ ਹੋਈ ਅੰਦਰ ਕਿੰਡੀਕ ਪੋਜੀਟਿਵ ਸੀ ਕਿ ਵਿਚਾਰਾ ਹੋਇਆ ਮੇਨ ਸੜਾ ਮਕਸਦ ਸੰਦੀਪ <th>ਾਪਰ ਦੇ ਹਮਲਾਵਰ ਨੂੰ ਸਜ਼ਾ ਦਿਲਾਣਾ ਉਹੀ ਸਾਡੇ ਸਾਰੇ ਲੁਧਿਆਣਾ ਸ਼ਹਿਰ ਦੇ ਕੀ ਪੰਜਾਬ ਦੇ ਸਮst ਹਿੰਦੂ ਸਮਾਜ ਦਾ ਇੱਕੋ ਇੱਕ ਮਕਸਦ ਹੈ ਜਿਹੜੇ ਹਮਲਾਵਰ ਨੇ ਵਾਰ ਕੀਤਾ ਸੰਦੀਪ <th>ਾਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਜੇਲ੍ਹਾਂ ਦੀ ਸਲੱਖਾ ਤੱਕ ਪਹੁੰਚਾਣਾ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਣਾ ਇੱਕ ਦੂਜੀ ਗੱਲ ਸਾਡੇ ਸੀਗੀ ਵੀ ਮੁੱਖ ਜਿਹੜੀ ਸ਼ਿਕਾਇਤ ਹੈ ਸੰਦੀਪ ਥਾਪਰੂ ਨੇ ਪਰਚਾ ਦਰਜ ਕੀਤਾ ਗਿਆ ਵੇ ਦੂਜੀ ਗੱਲ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਜ਼ਿੰਮੇਦਾਰੀਆਂ ਚੱਕ ਰਹੇ ਨੇ ਅਸੀਂ ਕਰਾਤਾ ਫਤਿਹ ਕਰਾਤਾ ਜਾਗੋ ਆਈ ਹੈ ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨ ਦੀ ਅਸੀਂ ਲਿਖਤ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਦੇ ਕੇ ਆਏ ਆ ਵੀ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਕਿਉਂਕਿ ਜੋ ਕੁਝ ਹੋਇਆ ਹਿੰਦੂ ਸਮਾਜ ਨੂੰ ਨੀਚਾ ਦਿਖਾਉਣ ਲਈ ਹੋਇਆ ਵੀ ਹਿੰਦੂਆਂ ਨੂੰ ਅਸੀਂ ਨੀਚੇ ਰੱਖਈਏ ਇੱਕ ਪਾਸੇ ਸਾਨੂੰ ਕੁੱਟਿਆ ਵੀ ਜਾਵੇ ਵੀ ਅਸੀਂ ਹਿੰਦੂਆਂ ਨੂੰ ਮਾਰੀਏ ਵੀ ਅਸੀਂ ਉਹਨਾਂ ਦਾ ਕਤਲ ਵੀ ਕਰਦਿਆ ਪਰ ਹਿੰਦੂ ਸਮਾਜ ਸਾਡੇ ਅੱਗੇ ਬੋਲਿਆ ਵੀ ਨਾ ਵੀ ਚੁੱਪ ਵੀ ਰਵੇ ਇੱਕ ਪਾਸੇ ਕੁੱਟ ਵੀ ਖਾਈਏ ਇੱਕ ਪਾਸੇ ਚੁੱਪ ਵੀ ਰਹੀਏ ਐਸਾ ਕਰਨ ਦਾ ਪ੍ਰਯਾਸ ਕੀਤਾ ਗਿਆ ਸਾਨੂੰ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਜਲਦੀ ਹੀ ਪੀ ਪੰਜਾਬ ਦੇ ਵਿੱਚ ਹਿੰਦੂ ਸ਼ਕਟਾਂ ਦੀ ਮੀਟਿੰਗ ਹੋਣ ਜਾ ਰਹੀ ਹੈ ਉਸ ਤੋਂ ਬਾਅਦ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਲੁਧਿਆਣੇ ਵਿੱਚ ਜਿਹੜੇ ਲੋਕ ਸੋਚਦੇ ਨੇ ਅਸੀਂ ਹਿੰਦੂਆਂ ਨੂੰ ਦੱਬ ਲਾਂਗੇ ਪੰਜਾਬ ਜਿਹੜੇ ਲੋਕ ਸੋਚਦੇ ਨੇ ਅਸੀਂ ਗੋਲੀਆਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਜਿਹੜੇ ਲੋਕ ਸੋਚਦੇ ਨੇ ਅਸੀਂ ਕਤਲੇਆਮ ਕਰਕੇ ਕਿਰਪਾਨਾਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਉਹਨਾਂ ਨੂੰ ਜਵਾਬ ਦੇਣ ਲਈ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਨਤੀਜਾ ਮੁਲਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਸੀਗਾ ਉਹਦੇ ਬਾਰੇ ਕੋਈ ਗੱਲਬਾਤ ਉਹ ਲੋਕ ਕਹਿ ਰਹੇ ਨੇ ਵੀ ਪ੍ਰਯਾਸ ਚੱਲ ਰਿਹਾ ਹੈ ਵੈਸੇ ਟੀਮਾਂ ਲਾਈਆਂ ਹੋਈਆਂ ਨੇ ਦੇਖਦੇ ਹਾਂ ਰਿਜ਼ ਮੁਜਰਾਂ ਨੂੰ ਸਜ਼ਾ ਨਹੀਂ ਹੁੰਦੀ ਜਦ ਤੱਕ ਮੁਜਰਾਂ ਨੂੰ ਕੋਰ ਸਜ਼ਾ ਦੇ ਕੇ ਜੇਲ੍ਹ ਦੇ ਅੰਦਰ ਰਿਸ਼ਟ ਦਿੰਦਾ ਜਦ ਤੱਕ ਜਿਹੜੇ ਲੋਕ ਬੋਲਦੇ ਨੇ ਸੋਸ਼ਲ ਮੀਡੀਆ ਤੇ ਅਸੀਂ ਜ਼ਿੰਮੇਦਾਰੀ ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਆ ਕੇ ਬਕਵਾਸ ਕਰਦੇ ਨੇ ਫਾਲਤੂ ਬੋਲਦੇ ਨੇ ਹਿੰਦੂਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਜਦ ਤੱਕ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਨਹੀਂ ਹੁੰਦਾ ਹਿੰਦੂ ਸੰਗਠਨ ਹਿੰਦੂ ਸਮਾਜ ਸ਼ਹਿਰ ਵਾਸੀ ਪੰਜਾਬ ਵਾਸੀ ਚੁੱਪ ਨਹੀਂ ਰਹਿਣਗੇ ਬਿਲਕੁਲ ਜਿਹੜੇ ਲੋਕ ਸੋਚਦੇ ਨੇ ਵੀ ਸਾਨੂੰ ਗੋਲੀ ਮਾਰ ਕੇ ਡਰਾ ਲਣਗੇ ਜਿਹੜੇ ਲੋਕ ਸੋਚਦੇ ਨੇ ਅਸੀਂ ਥਾਪਰ ਦੇ ਕਿਰਪਾਨਾਂ ਮਾਰੇ ਕਤਲੇਆਮ ਹਮਲੇ ਕਰਕੇ ਸਾਨੂੰ ਡਰਾ ਲਣਗੇ ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਵੀ Hindu ਡਰਨ ਵਾਲਾ ਨਹੀਂ ਪਹਿਲਾਂ ਨਹੀਂ ਡਰਿਆ 1984 ਜਦੋਂ ਅੱਤਵਾਦੀ ਬੱਸਾਂ 'ਚੋਂ ਟ੍ਰੇਨਾਂ 'ਚੋਂ ਕੱਢ ਕੇ ਸਾਨੂੰ ਮਾਰਦੇ ਸੀਗੇ Hindu ਹੈ ਤਾਂ ਪੰਜਾਬ ਹੈ ਮੈਂ ਸਾਫ਼ ਕਹਿਣਾ ਚਾਹਾਂਗਾ Hindu ਹੈ ਤਾਂ ਪੰਜਾਬ ਹੈ ਬਿਲਕੁਲ ਲੁਧਿਆਣਾ ਸ਼ਹਿਰ ਦੇ ਵਿੱਚ ਸਮst Hindu ਸੱਟਨ ਸਾਰਾ ਪੰਜਾਬ ਦਾ ਸਨਾ ਤਿੰਨ ਧਰਮ ਦੇ ਲੋਕ ਆਮ ਆਦਮੀ ਪਾਰਟੀ ਦੇ ਐਮਪੀ ਵਿਕਰਮਜੀਤ ਸਿੰਘ ਸਾਨੀ ਆਪਣੀ ਪੋਸਟ ਪਾण्डे ਐਕਸ ਤੇ ਉਹ ਕਹਿੰਦੇ ਨੇ ਕਿ ਇਹ ਜਿਹੜੇ ਆ ਉਹ ਹੇਟ ਸਪੀਚ ਕਰਦੇ ਨੇ ਢੜਕਾਉਂਦੇ ਨੇ ਸਿੱਖ ਭਾਵਨਾਵਾਂ ਨੂੰ ਢਾਹ ਦੇਣੇ ਸਪੀਚ ਕਰਦੇ ਨੇ ਮੈਂ ਇਹ ਗੱਲ ਦੱਸਾਂ ਸ਼ਿਵ ਸੈਨਿਕ ਜਿਹੜਾ ਹੈਗਾ ਜਾਂ Hindu ਧਰਮ ਦਾ ਲੋਕ ਜਿਹੜੇ ਵਿਅਕਤੀ ਨੇ ਸੱਚ ਨੂੰ ਸੱਚ ਕਹਿੰਦੇ ਆ ਸੱਚ ਨੂੰ ਸੱਚ ਕਹਿੰਦੇ ਆ ਅਤਕਵਾਦੀ ਨੂੰ ਅਤਕਵਾਦੀ ਕਹਿੰਦੇ ਆ ਇਹਨਾਂ ਦੀ ਤਰ੍ਹਾਂ ਹੀ ਰੋੜੀ ਬਣਾਉਂਦੇ ਸਾਨੀ ਨੂੰ ਤਾਂ ਲੱਗਦਾ ਗੱਲਾਂ ਫਿਲਮ ਬਹਿ ਕੇ ਨਾ ਗੱਲਾਂ ਕਰਨੀਆਂ ਬਹੁਤ ਆਂਦੀਆਂ ਠੀਕ ਹੈ ਨਹੀਂ ਅਸੀਂ ਸੱਚ ਨੂੰ ਸੱਚ ਕਹਿੰਦੇ ਆ ਅਗਰ ਸਾਡਾ ਵੀ ਕੋਈ ਬੰਦਾ ਗਲਤ ਹੁੰਦਾ ਅਸੀਂ ਉਹਨੂੰ ਵੀ ਗਲਤ ਕਹਿੰਦੇ ਆ ਇਹ ਲੋਕ ਅੱਤਵਾਦੀਆਂ ਨੂੰ ਹੀਰੋ ਬਣਾਉਂਦੇ ਨੇ ਕੀ ਦੱਸਦੇ ਨੇ ਅੱਤਵਾਦੀਆਂ ਨੂੰ ਹੀਰੋ ਦੱਸਦੇ ਨੇ ਇਹਨਾਂ ਲਈ ਜਖਦਾ ਸਿੰਘ ਵਾਰਾ ਹੀਰੋ ਹੋ ਸਕਦਾ ਜਿਹਨੇ ਬੰਬ ਦੇ ਨਾਲ ਕਤਲਿਆਮ ਕੀਤਾ ਸਾਡੇ ਲਈ ਨਹੀਂ ਹੋ ਸਕਦਾ ਅਸੀਂ ਸਾਬ ਕਹਿੰਦੇ ਅਸੀਂ ਲੋਕ ਦੇਸ਼ ਪ੍ਰੇਮੀ ਆ ਪੰਜਾਬ ਪ੍ਰੇਮੀ ਆ ਧਰਮ ਪ੍ਰੇਮੀ ਆ ਸ਼ਾਂਤੀਪ੍ਰੀਅ ਲੋਕ ਆ ਅਗਰ ਸਾਡੇ ਨਾਲ ਧੱਕਾ ਕੀਤਾ ਜਾਊਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸੋਸ਼ਲ ਮੀਡੀਆ ਦੇ ਜਿਹੜੇ ਅੱਗੇ ਐਦਾਂ ਦੀ ਕੋਈ ਪੋਸਟ ਪਾਊਗਾ ਬਿਲਕੁਲ ਅਸੀਂ ਉਹੀ ਕੰਪਲੇਟ ਦੇ ਕੇ ਆਏ ਆ ਕਿ ਜਿਨ੍ਹਾਂ ਨੇ ਥਾਪਰ ਦੇ ਹਮਲੇ ਤੋਂ ਬਾਅਦ ਜ਼ਿੰਮੇਵਾਰੀ ਲਈ ਤੀਆਂ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਫਿਰ ਹੁਣ ਅੰਦਰ ਗੱਲਬਾਤ ਕੀ ਹੋਈ ਹੈ ਹੋਰ ਗੱਲਬਾਤ ਕੀ ਹੋਈ ਹੈ ਤੁਹਾਡੇ ਅੰਦਰ ਬਾਈ ਗੱਲ ਵੀ ਸਮਾਜ ਨੂੰ ਸੁਰੱਖਿਅਤ ਕੀਤਾ ਜਾਵੇ ਜਿਹੜੇ ਲੋਕ ਨਿਹੰਗ ਬਾਣੇ ਚ ਫਿਰਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਹੜੇ ਲੋਕ ਦੋਸ਼ੀ ਨੇ ਗੁਰੂ ਦਾ ਬਾਨਾ ਗੁਰੂ ਗੋਬਿੰਦ ਸਿੰਘ ਜੀ ਦਾ ਬਾਨਾ ਨਾ ਜਦੋਂ ਸੰਦੀਪ ਥਾਪਰ ਨੂੰ ਰੋਕਿਆ ਗਿਆ ਗੁਰੂ ਥਾਪਰ ਸਾਹਿਬ ਨੇ ਕੀਤਾ ਵੀ ਗੁਰੂ ਦੇ ਬਾਨੇ ਨੂੰ ਦੇਖ ਕੇ ਨਮਸਕਾਰ ਕੀਤਾ ਪਰ ਜਿਹੜੇ ਨਕਲੀ ਸਿੰਘ ਸੀਗੇ ਨਕਲੀ ਸੀਗੇ ਨਕਲੀ ਨਿਹੰਗ ਸੀ ਨਾ ਉਹ ਤੇ ਛੇੜੀ ਸੀਗੇ ਚੋਰ ਸੀਗੇ ਚੋਰੀਆਂ ਦੇ ਨਸ਼ਾ ਕਰ ਦੇਨੇ 24 ਘੰਟੇ ਉਹਨਾਂ ਲੋਗਾਂ ਨੇ ਸੰਦੀਪ ਥਾਪੁਰ ਦੇ ਕਤਲੇਆਮ ਹਮਲਾ ਕੀਤਾ ਕਿਉਂ ਕੀਤਾ ਕਿਉਂਕਿ ਦੁਕਾਨਾਂ ਖੁੱਲ ਚੁੱਕੀਆਂ ਨੇ ਇਹ ਵੀ ਕਿ ਦੁਕਾਨਾਂ ਖੁੱਲ ਚੁੱਕੀਆਂ ਵੀ ਕਿਸੇ ਹਿੰਦੂ ਲੀਡਰ ਨੂੰ ਮਾਰ ਦੋ ਪਿੱਛੋਂ ਸਾਡੀਆਂ ਤਨਖਾਹਾਂ ਸ਼ੁਰੂ ਹੋ ਜਾਂਦੀਆਂ ਉਹਨਾਂ ਦੇ ਘਰ ਰੋਟੀ ਨਹੀਂ ਫਿਲਦੀ ਪੈਰ ਚ ਪਾਉਣ ਨੂੰ ਚੱਪਲ ਨਹੀਂ ਸੀ ਤੁਸੀਂ ਵੀਡੀਓ ਦੇਖੋ ਇੱਕ ਨਿਹੰਗ ਦੇ ਪੈਰ ਚ ਚੱਪਲ ਨਹੀਂ ਪਈ ਸੀ ਉਹ ਕਹਿੰਦੇ ਸਾਡਾ ਹੀਰੋ ਹੀਰੋ ਸੀਗਾ ਜਿਹੜੇ ਲੋਕ ਕਹਿੰਦੇ ਨੇ ਉਹਨਾਂ ਦੇ ਘਰੇ ਰੋਟੀ ਪਾ ਦਿੰਦੇ ਉਹਨਾਂ ਨੇ ਰੋਟੀ ਲਈ ਡਰਾਮਾ ਕੀਤਾ ਜੋ ਸਾਨੂੰ ਲੱਗਦਾ ਥਾਪੁਰ ਸਾਹਿਬ ਦੀ ਹੁਣ ਹਾਲਤ ਕਿਸ ਤਰ੍ਹਾਂ ਦੀ ਸੀਰੀਅਸ ਹੈ ਜਦ ਤੱਕ ਮੈਂ ਸ ਖਤਰਨਾਕ ਸੱਟਾਂ ਨਹੀਂ ਮਾਰੀਆਂ ਗਈਆਂ ਨੇ ਲੱਤਾਂ ਬਾਹਾਂ ਪਰਪਰ ਸੱਟਾਂ ਮਾਰੀਆਂ ਗਈਆਂ ਨੇ ਜਦ ਤੱਕ ਸੰਦੀਪ ਥਾਪਰ ਦੀ ਘਰ ਨਹੀਂ ਆ ਜਾਂਦੇ ਜਦ ਤੱਕ 1 ਮਹੀਨਾ ਤੋਂ 2 ਮਹੀਨੇ ਲੱਗਦੇ ਮੈਂ ਨਹੀਂ ਸਮਝਦਾ ਵੀ ਥਾਪਰ ਸਾਹਿਬ ਠੀਕ ਨਹੀਂ ਠੀਕ ਠੀਕ ਹੈ